Babushahi ਦੇਖ ਰਹੇ ਹੋ ਤੁਸੀਂ। ਅੱਜ ਬੀਜੇਪੀ ਲੀਡਰ Tajinder Singh Sran ਵੱਲੋਂ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਗਈ ਹੈ। ਉਹਨਾਂ ਦੀਆਂ ਦੋ ਬੇਟੀਆਂ ਨੇ ਜਿਹੜੀਆਂ, ਉਹਨਾਂ ਦੀ ਲੋਹੜੀ ਉਹਨਾਂ ਨੇ ਮਨਾਈ ਹੈ ਤੇ ਜਿੱਥੇ ਰੌਣਕਾਂ ਲੱਗੀਆਂ ਨੇ Chandigarh ਦੇ ਵਿੱਚ, ਕਈ ਪੋਲੀਟੀਕਲ ਪਾਰਟੀਆਂ ਦੇ ਲੀਡਰ ਜਿਹੜੇ ਨੇ ਉਹ ਇਕੱਠੇ ਹੋਏ ਨੇ ਤੇ ਇਸ ਖੁਸ਼ੀਆਂ ਦੇ ਮੌਕੇ 'ਚ ਸ਼ਾਮਿਲ ਹੋਏ ਨੇ, ਇਸ ਲੋਹੜੀ ਦੇ ਸੈਲੀਬ੍ਰੇਸ਼ਨ ਸ਼ਾਮਿਲ ਹੋਏ ਨੇ ਤੇ ਦੋਨੋਂ ਬੇਟੀਆਂ ਦੀ ਉਹਨਾਂ ਨੇ ਬਹੁਤ ਧੂਮਧਾਮ ਦੇ ਨਾਲ ਲੋਹੜੀ ਮਨਾਈ ਹੈ ਤੇ ਇੱਕ ਮੈਸੇਜ ਜਿਹੜਾ ਬੜਾ ਵੱਡਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਆਮ ਤੌਰ ਤੇ ਮੁੰਡਿਆਂ ਦਾ ਤਿਉਹਾਰ ਜਿਹੜਾ ਕਿਹਾ ਜਾਂਦਾ, ਮੁੰਡਾ ਜੰਮਣ ਤੇ ਲੋਹੜੀਆਂ ਮਨਾਈਆਂ ਜਾਂਦੀਆਂ ਸੀਗੀਆਂ, ਕੁੜੀ ਜੰਮਣਾ ਸ਼ੁਭ ਮੰਨਿਆ ਜਾਂਦਾ ਸੀ ਕਿਸੇ ਵੇਲੇ, ਤੇ ਹਾਲਾਂਕਿ ਅੱਜ ਸਮਾਜ ਵੀ ਬਦਲ ਰਿਹਾ ਤੇ ਇੱਕ ਬਹੁਤ ਚੰਗੀ ਮਿਸਾਲ ਜਿਹੜੀ ਹੈ ਉਹ Tajinder Singh Sran ਨੇ ਦਿੱਤੀ ਹੈ। ਸੋ ਕਿਹੜੇ ਕਿਹੜੇ ਲੀਡਰ ਪਹੁੰਚੇ ਨੇ ਤੇ ਕਿਸ ਤਰ੍ਹਾਂ ਦੀਆਂ ਰੌਣਕਾਂ ਲੱਗੀਆਂ ਨੇ ਧੀਆਂ ਦੀ ਲੋਹੜੀ ਦੇ ਇਸ ਪ੍ਰੋਗਰਾਮ ਤੁਹਾਨੂੰ ਦਿਖਾਉਂਦੇ ਹਾਂ।
ਉਹ ਤਿੰਨ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਦੇ ਮਾਪੇ, ਉਹ ਤਿੰਨ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਦੇ ਮਾਪੇ। ਉਹ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਸਾਰਾ ਆਲਮ ਕਹਿੰਦਾ। ਉਹ ਸਾਰਾ ਆਲਮ ਕਹਿੰਦਾ, ਉਹ ਸਾਰਾ ਆਲਮ ਕਹਿੰਦਾ। ਉਹ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਸਾਰਾ ਆਲਮ ਕਹਿੰਦਾ। ਉਹ ਸਾਰਾ ਆਲਮ ਕਹਿੰਦਾ, ਉਹ ਸਾਰਾ।
ਮੇਰੀ ਧਰਮ ਪਤਨੀ ਦੀ, ਵਾਈਫ ਦੀ ਮੇਰੀ ਇੱਛਾ ਸੀ, ਪਹਿਲੀ ਇੱਛਾ ਵੀ ਸਾਡੇ ਘਰੇ ਬੇਟੀ ਜਨਮ ਲਵੇ।
ਹਾਂ। ਕਿਆ ਬਾਤ ਹੈ!
ਵਾਕਿਆ ਹੀ ਪ੍ਰਮਾਤਮਾ ਨੇ ਬੜੀ ਨੇੜੇ ਹੋ ਕੇ ਸੁਣੀ, ਸਾਡੇ ਘਰੇ ਪਹਿਲੀ ਬੇਟੀ ਦਾ ਜਨਮ ਹੋਇਆ।
ਵਾਹ!
ਦੂਜੀ ਬੇਟੀ ਦਾ ਜਨਮ ਹੋਇਆ, ਸਾਡੇ ਘਰ ਦੇ ਵਿੱਚ ਇੰਨੀ ਖੁਸ਼ੀ ਅਸੀਂ ਮਹਿਸੂਸ ਕੀਤੀ, ਇੰਨਾ ਸਕੂਨ ਮਹਿਸੂਸ ਕੀਤਾ ਕਿ ਪ੍ਰਮਾਤਮਾ ਆਪ ਸਾਡੇ ਘਰੇ ਚੱਲ ਕੇ ਆਇਆ ਹੈ।
ਹਾਂ। ਹਾਂ।
ਜਿਵੇਂ ਜਿਵੇਂ ਬੇਟੀਆਂ ਮੇਰੀਆਂ ਗਰੋ ਕਰ ਰਹੀਆਂ, ਉਵੇਂ ਉਵੇਂ ਅਸੀਂ ਗਰੋ ਕਰ ਰਹੇ ਹਾਂ।
ਕਿਆ ਬਾਤ ਹੈ!
ਦਿਨ ਦੁੱਗਣੀ ਰਾਤ ਚੌਗਣੀ ਮੈਂ ਤਰੱਕੀ ਕਰ ਰਿਹਾ ਵਾਂ।
ਕਿਆ ਬਾਤ ਹੈ!
ਇਸ ਦੇ ਨਾਲ ਮੈਂ ਇਹ ਸਮਝਦਾ ਵਾਂ ਕਿ ਇੱਕ ਖੁਸ਼ੀ ਮੈਨੂੰ ਉਦੋਂ ਹੋਈ ਸੀ ਜਦੋਂ ਮੇਰੇ ਦੂਜੀ ਬੇਟੀ ਹੋਈ ਆ। ਉਸ ਤੋਂ ਬਾਅਦ ਅੱਜ ਜਿਹੜੀ ਮੈਂ ਖੁਸ਼ੀ ਮਹਿਸੂਸ ਕਰ ਰਿਹਾ, ਇਹ ਮੇਰੀ ਇਕੱਲੇ ਦੀ ਖੁਸ਼ੀ ਨਹੀਂ ਗੀ, ਇਹ ਮੈਂ ਸਾਰੇ ਆਪਣੇ ਸਮਾਜ ਨੂੰ, ਆਪਣੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਬੇਟੀਆਂ ਦਾ ਸਨਮਾਨ ਕਰੋ, ਤੁਹਾਡਾ ਸਨਮਾਨ ਪਰਮਾਤਮਾ ਕਰਦਾ ਹੈ।
ਹਾਂ।
ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਨਹੀਂ ਥੱਕਦਾ ਕਿ ਆ ਮੈਂ ਲੋਹੜੀ ਦਾ ਪ੍ਰੋਗਰਾਮ ਰੱਖਿਆ, ਬੇਟੀਆਂ ਦੀ ਲੋਹੜੀ ਦੀ ਸੈਲੀਬ੍ਰੇਸ਼ਨ ਦਾ।
ਹਾਂ। ਹਾਂ। ਹਾਂ, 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 ਹਾਂ।
ਜਿਸ ਜਿਸ ਨੂੰ ਮੈਂ ਬੁਲਾਇਆ ਸਾਰੇ ਲੋਕ ਆਏ, ਕੀਤਾ ਸਾਰੇ ਆਏ।
ਕਿਆ ਬਾਤ ਹੈ! ਕਿਆ ਬਾਤ ਹੈ!
ਤੇ ਇਹ ਇੱਕ ਬਿਲਕੁਲ ਮੈਂ ਸਮਾਜ ਨੂੰ ਸੁਨੇਹਾ ਵੀ ਦੇਣਾ ਚਾਹੁੰਦਾ ਕਿ ਬੇਟਾ ਬੇਟੀ ਏਕ ਸਮਾਨ, ਬੇਟੀ ਬਚਾਓ ਬੇਟੀ ਪੜ੍ਹਾਓ ਦਾ ਜਿਹੜਾ ਇਹ ਮੈਸੇਜ ਹੈ ਨਾ, ਇਹਨੂੰ ਆਪਣੇ ਘਰਾਂ ਤੱਕ ਲੈ ਕੇ ਜਾਓ।
ਹਾਂ। ਹਾਂ।
ਵੱਧ ਚੜ੍ਹ ਕੇ ਬੇਟੀਆਂ ਦੀਆਂ ਲੋਹੜੀਆਂ ਮਨਾਓ, ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਕਰੋਗੇ।
Thank you. ਮਨਾਈ ਜਾ
ਇਹ ਜਾਗਰੂਕਤਾ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਸਾਡੇ Punjab 'ਚ, ਪੂਰੇ ਭਾਰਤ 'ਚ ਜਿਹੜੀ ਲੋਹੜੀ ਮੁੰਡਿਆਂ ਵਾਸਤੇ ਬਣਾਈ ਜਾਂਦੀ ਸੀ, ਅੱਜ ਕੁੜੀਆਂ ਵਾਸਤੇ ਲੋਹੜੀ ਮਨਾਈ ਜਾ ਰਹੀ ਹੈ। ਇਹ ਤੋਂ ਵਧੀਆ ਗੱਲ ਕੋਈ ਨਹੀਂ ਹੋ ਸਕਦੀ ਸਮਾਜ ਲਈ ਤੇ ਸਾਡੇ ਦੇਸ਼ ਲਈ।
ਲੱਗਦਾ ਇਸ ਸਮ- ਸਮਾਜ ਨੂੰ ਬ- ਹੋਰ ਇਸ ਤੋਂ ਸੇਧ ਮਿਲੇਗੀ, ਕਿਉਂਕਿ ਹਾਲੇ ਵੀ ਬਹੁਤ ਸਾਰੇ ਅ, ਜਿਹੜੀਆਂ ਘਟਨਾਵਾਂ ਨੇ ਉਹ ਸਾਹਮਣੇ ਆਉਣੀਆਂ, ਮਿੱਤਲ ਸਾਹਿਬ।
ਦੇਖੋ, ਜਿਹੜੀ ਇਹ 'ਚ ਇੱਕ ਗੱਲ ਹੋਰ ਹੈ, ਜਿਹੜੀ ਕੁੜੀਆਂ ਅੱਜ ਕਿਤੇ ਨਾ ਕਿਤੇ ਆਪਣੇ ਰਸਤੇ ਨੂੰ ਭਟਕ ਰਹੀ ਹੈ, ਉਹ 'ਚ ਉਹਨਾਂ ਨੂੰ ਸਮਝਣ ਦੀ ਲੋੜ ਹੈ, ਮਾਡਰਨਾਈਜੇਸ਼ਨ ਉੱਚਾ ਨਹੀਂ ਹੈ, ਸਾਡੀ ਵਿਰਾਸਤ ਉੱਚੀ ਹੈ ਤੇ Punjab ਦਾ ਕਲਚਰ ਜਿੰਨਾ ਰਿਚ ਹੈ, ਇੱਥੇ ਇਹ ਲੋਹੜੀ ਸਾਨੂੰ ਦਰਸਾਉਂਦੀ ਹੈ। ਕਿਸਾਨਾਂ ਲਈ, ਕਿਸਾਨਾਂ ਦੀ ਇਹ ਲੋਹੜੀ ਹੈ, ਇਹ ਸਾਰੇ ਵਰਗਾਂ ਦੀ ਲੋਹੜੀ ਹੈ ਤੇ ਕੁੜੀਆਂ ਵਾਸਤੇ ਜਿਹੜਾ ਅੱਜ ਇਹ ਉਪਰਾਲਾ ਕੀਤਾ ਗਿਆ, ਮੈਂ ਸਮਝਦਾ ਬਹੁਤ ਚੰਗੀ ਗੱਲ ਹੈ।
ਭਜਨ ਦੇ ਜ਼ਰੀਏ ਤੁਸੀਂ ਲੋਕਾਂ ਨੂੰ ਕਰਦੇ ਹੀ ਹੋ, ਲੋਹੜੀ ਬਾਰੇ ਵੀ ਅਗਰ ਕਰਦੇ ਹੋ।
ਜੀ ਜੀ ਅਸੀਂ ਬਾਲਾ ਜੀ ਦਾ ਭਜਨ ਇਹਦੇ ਤੇ ਲਿਖਿਆ ਹੈ ਤੇ ਦੋ ਲਾਈਨਾਂ ਸੁਣਾ ਦਿੰਦਾ। ਉਹ ਬਾਲਾ ਜੀ ਆ ਗਈ ਲੋਹੜੀ, ਸਾਨੂੰ ਖਾਲੀ ਨਾ ਮੋੜੀ। ਬਾਲਾ ਜੀ ਆ ਗਈ ਲੋਹੜੀ, ਸਾਨੂੰ ਖਾਲੀ ਨਾ ਮੋੜੀ। ਵੇ ਸਾਨੂੰ ਖਾਲੀ ਨਾ ਮੋੜੀ, ਸਾਨੂੰ ਖਾਲੀ ਨਾ ਮੋੜੀ, ਭੈਣ ਭਰਾਵਾਂ ਦੀ ਲੋਹੜੀ, ਵੇ ਸਾਨੂੰ ਖਾਲੀ ਨਾ ਮੋੜੀ। Thank you.
Role sir.
ਮੈਂ ਸਭ ਤੋਂ ਪਹਿਲਾਂ ਤਾਂ Tajinder Sran ਜੀ ਔਰ ਉਹਨਾਂ ਦੇ ਪਰਿਵਾਰ, ਉਹਨਾਂ ਦੀ ਧਰਮ ਪਤਨੀ ਨੂੰ ਬਹੁਤ-ਬਹੁਤ ਸਾਧੂਵਾਦ ਦਿੰਦਾ ਹਾਂ ਕਿ ਅੱਜ ਬੜਾ ਚੰਗਾ ਉਪਰਾਲਾ ਉਹਨਾਂ ਨੇ ਕੀਤਾ ਹੈ। ਪੰਜਾਬੀ ਵਿਰਸੇ ਦੇ ਵਿੱਚ ਲੋਹੜੀ ਇੱਕ ਐਸਾ ਤਿਉਹਾਰ ਹੈ ਜਿਹਨੂੰ ਅਸੀਂ ਸਾਰੇ ਪੰਜਾਬੀ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਵੇਂ ਪਹਿਲਾਂ ਇੱਕ ਵਰਤੋਂ ਚੱਲੀ ਆ ਰਹੀ ਸੀ ਕਿ ਅਸੀਂ ਮੁੰਡਿਆਂ ਦੀ ਹੋਈ ਲੋਹੜੀ ਮਨਾਉਣੀ ਹੈ, ਅੱਜ ਇੱਕ ਨਵੀਂ ਪਹਿਲ ਹੋ ਹੋ ਰਹੀ ਹੈ ਔਰ ਕੁਝ ਲੋਕਾਂ ਨੇ ਇਸ ਤੋਂ ਪਹਿਲਾਂ ਵੀ ਕੀਤਾ ਕਿ ਆਪਣੀ ਬੇਟੀਆਂ ਦੀ ਲੋਹੜੀ ਵੀ ਉਸੇ ਤਰੀਕੇ ਨਾਲ, ਉਸੇ ਧੂਮਧਾਮ ਨਾਲ ਮਨਾਈ ਜਾਵੇ ਔਰ ਇਸ ਤੋਂ ਸਮਾਜ ਦੇ ਵਿੱਚ ਇੱਕ ਸੰਦੇਸ਼ ਦਈਏ ਕਿ ਲੜਕਾ ਔਰ ਲੜਕੀ ਦੀ ਬਰਾਬਰ ਨੇ ਔਰ ਸਮਾਜ ਦੀ, ਦੇਸ਼ ਦੀ ਤਰੱਕੀ ਦੇ ਲਈ ਲੜਕਿਆਂ ਦੇ ਨਾਲ ਨਾਲ ਲੜਕੀਆਂ ਦਾ ਵੀ ਬਰਾਬਰ ਦਾ ਯੋਗਦਾਨ ਹੈ ਔਰ ਆਪਣੇ ਪਰਿਵਾਰ ਦੇ ਨਾਲ ਵੀ ਲੜਕੀਆਂ ਜਿਹੜੇ ਆਪਣੇ ਮਾਪਿਆਂ ਦੀ ਉਸੇ ਤਰੀਕੇ ਦਾ ਜਿਹੜਾ ਹੈ ਸੇਵਾ ਕਰਦੀਆਂ ਨੇ, ਪਿਆਰ ਕਰਦੀਆਂ ਨੇ। ਇੱਕ ਵਾਰ ਮੈਂ ਫੇਰ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ ਸਭ ਤਜਿੰਦਰ ਪਰਿਵਾਰ ਨੂੰ, ਸਰਾਂ ਪਰਿਵਾਰ ਨੂੰ ਬਹੁਤ ਬਹੁਤ ਜਿਹੜਾ ਹੈਗਾ ਸਾਧੂਵਾਦ ਕਰਦਾ ਔਰ ਇਸੇ ਪ੍ਰਕਾਰ ਨਾਲ ਸਾਰੇ ਸਮਾਜ ਨੂੰ, ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਲੋਹੜੀ ਜਿਹੜੀ ਹੈਗੀ ਆ, ਧੀਆਂ ਦੀ ਲੋਹੜੀ ਵੀ ਧੂਮਧਾਮ ਨਾਲ ਮਨਾਈ ਜਾਏ। ਬਹੁਤ
ਸਰ, ਜਿਹੜੇ ਜਿਹੜੇ ਮਾਪੇ ਕੁੜੀਆਂ ਨਾਲ ਅਣਬਣ ਕਰਦੇ, ਉਹਨਾਂ ਵਾਸਤੇ?
ਉਹ ਜ਼ਮਾਨਾ ਵੈਸੇ ਲੱਦ ਗਿਆ, ਦੇਸ਼ ਦੇ ਵਿੱਚ ਬੜੇ ਸਖਤ ਕਾਨੂੰਨ ਨੇ, ਪਰ ਮੈਨੂੰ ਲੱਗਦਾ ਕਿ ਅਸੀਂ ਸਾਰੇ ਇਨਸਾਨ ਹੈ, ਧੀਆਂ ਵੀ ਉਸੇ ਵਾਹਿਗੁਰੂ ਦਾ ਕ੍ਰੀਏਚਰ ਨੇ। ਇਸ ਕਰਕੇ ਸਾਨੂੰ ਆਪਣੀ ਬੇਟੀ ਦੇ ਨਾਲ ਵੀ ਉਨਾ ਹੀ ਪਿਆਰ ਕਰਨਾ ਚਾਹੀਦਾ, ਉਹਦਾ ਉਨਾ ਹੀ ਸਤਿਕਾਰ ਔਰ ਉਹਨੂੰ ਉਨਾ ਹੀ ਜਿਹੜਾ ਹੈਗਾ ਉਹਦਾ ਰੁਤਬਾ ਹੋਣਾ ਚਾਹੀਦਾ ਔਰ ਉਹਨੂੰ ਉਸੇ ਤਰੀਕੇ ਨਾਲ ਵਧਣ ਦਾ, ਫੁੱਲਣ ਦਾ, ਪੜ੍ਹਨ ਦਾ ਜਿਹੜਾ ਹੈਗਾ ਉਹ ਮੌਕਾ ਸਾਨੂੰ ਮਾਪਿਆਂ ਨੂੰ ਦੇਣਾ ਚਾਹੀਦਾ। ਜੇ ਕੋਈ ਮਾਪੇ ਐਸਾ ਕਰਦੇ ਨੇ ਤਾਂ ਮੇਰੀ ਉਹਨਾਂ ਅੱਗੇ ਅਪੀਲ ਹੈ ਕਿ ਇਹ ਧੀਆਂ ਦੇ ਖਿਲਾਫ ਨਹੀਂ, ਇਹ ਇਨਸਾਨੀਅਤ ਦੇ ਖਿਲਾਫ।
ਠੀਕ ਹੈ।